ਉਹ ਸਾਡੇ ਜੁਆਇਸੀ ਭਰਾ ਦਾ ਜੁਆਇਸੀ ਅੱਛਾ ਹਾਂਜੀ ਕਿਦਾਂ ਵਾਪਰੀ ਘਟਨਾ ਸੀ ਵਾਪਰੀ ਉਹ ਸਟੋਰ ਤੇ ਹੀ ਹਾਲੀਕਨ ਸਟੋਰ ਸੀ ਤੇ ਉਹ ਸਹੋਦਾਰਣ ਆਇਆ ਕਿ ਦਰਦੂ ਰਹਿਣ ਵਾ ਬਸ ਹੀ ਮਾੜਾ ਮੋਟਾ ਆਇਆ ਉਹਨਾਂ ਨਾਲ ਇਹ ਇਦਾਂ ਕੋ ਰੇਡ ਡੂਟ ਤੋਂ ਗੱਲ ਵੀ ਨਹੀਂ ਤੇ ਉਪਰ ਉਹਨੇ ਆਖਿਆ ਭਾਈ ਜੀ ਤੈਨੂੰ 12 ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਆਟੇ ਤਰੀ ਵੇਟ ਫਿਖ ਨਹੀਂ ਨਾਲੇ ਇਹੀ ਕਾ ਨਵਾਂ ਕੰਮ ਕਰਨੇ ਪ੍ਰਾਣਾ ਸਟੋਰ ਸਾਡਾ ਅਜ ਤਰੀ ਇਹ ਕ ਮੋੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਕੁੜੀ ਮਾਰਤੀ ਮੁੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ ਤੇ ਬੁੰਡਾ ਕਿੱਥੇ ਸੀ ਬੁੰਡਾ ਨਾਲ ਦੇ ਸਟੋਰ ਤੇ ਸੀ ਆਪਣਾ ਸਟੋਰ ਸੀ ਇਹਨਾਂ ਦੇ ਆਪਣਾ ਸਟੋਰ ਸੀ ਜਦੋਂ ਪੂਰਤੀ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਏ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ ਉਹਨੇ ਚੱਕਰੀ ਦੇਖਿਆ ਸੀ ਬਸ ਉਹਦੀ ਬਾਹਾਂ ਦੇ ਵਿੱਚ ਹੀ ਦੰਦ ਤੋੜ ਤੇ ਇਹਨੇ ਕਰਦੇ ਨੇ ਪੁਲਿਸ ਆ ਗਈ ਕਿਨੇ ਚਿਰ ਉੱਥੇ ਰਹਿਦੇ ਸੀ ਉੱਥੇ ਤਕਰੀਬਨ ਕੋਈ 3 ਬਤ 3 ਚੌਥੀ ਸਾਲ ਹੋ ਗਏ ਸੀ ਦਿਨ ਸਾਰੇ ਲਗਭਗ ਹੋ ਗਏ ਠੀਕ ਠੀਕ ਉਹਨਾਂ ਨੇ ਇੱਥੇ ਹੀ ਕਾਰੋਬਾਰ ਆਪਣਾ ਖੋਲਣਾ ਹੀ 16 ਤਰੀਕ ਨੂੰ ਬੇਟੀ ਨਹੀਂ ਆਣਾ ਸੀ ਉਸ ਤੋਂ ਬਾਅਦ ਮੈਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਵੀ ਕੁਝ ਮੀਨ ਲਈ ਸੀ ਉਹਦਾ ਵਿਆਹ ਬਿਆਨਾ ਬੁਨਾ ਕੀਤਾ ਸੀ ਇੱਥੇ ਆਪਣੇ کاروبار ਕੋਲਣੇ ਹੁਣ ਲਗਭਗ ਸਾਲ ਇੱਥੇ ਰਹਿਣਾ ਸੀ ਪਰ ਮੈਨੂੰ ਕਹਿਣ ਲੱਗਾ ਦਾਤਾ ਜੀ ਹਈ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਦਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ ਬੰਡੇ ਆ ਕੇ ਕੰਮ ਕਰਦੇ ਨੇ ਤੇ ਹੁਣ ਵੱਡਾ ਹੋ ਗਿਆ ਇੱਥੇ ਆਪਾਂ کاروبار ਖੋਲ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਣਾ ਹੈ ਤਾਂ ਦੀ ਗੱਲਬਾਤ ਹੋਈ ਫੋਨ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਪੁਲਿਸ ਨੇ ਪੁਲਿਸ ਨੇ ਉਹਦੀ ਸਟੋਰ ਬੰਦ ਕਰਕੇ ਉਹਨਾਂ ਨੂੰ ਹਿਫਿਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਲਤ ਕੋ ਉਹਨਾਂ ਨੇ ਤੇ ਹੁਣ ਸਾਡੇ ਪਰਿਵਾਰਗੇ ਆਇਤੋਂ ਭਾਜੀ ਦਾ ਭਾਜੀ ਵੀ ਗਿਆ ਪਰਿਵਾਰ ਵੀ ਗਿਆ ਪਹਿਲਾਂ ਵੀ ਪਿੱਛੇ ਕਰ ਲੀਜੀਏ ਉੱਥੇ ਫੈਮਲੀ ਹੀ ਨਾਲ ਪਰ ਹੁਣ ਇਹ ਗਏ ਨੇ ਹੁਣ ਉਥੇ ਰਾਤ ਪਈ ਹੁਣ ਉਸ ਪੂਰੇ ਚਾਰੀ ਕਾਰਬਾਰੀ ਕੱਟਗੇ ਦੋਸ਼ੀ ਕਾਬੂ ਕਰ ਲਿਆ ਪੁਲਿਸ ਦੋਸ਼ੀ ਕਾਬੂ ਹੋ ਗਿਆ ਮਿਲ ਗਿਆ ਕਾਬੂ ਉਹ ਜਿੱਤੇ ਦੇਖਿਆ ਉਹਨਾਂ ਉਹ ਅੱਗੇ ਵੀ ਜਾਂਦਾ ਜਾਂਦਾ ਸੀ ਉਸ ਸਟੋਰ ਜੋ ਪਹਿਲਾਂ ਵੀ ਹੁੰਦਾ ਪਹਿਲਾਂ ਵੀ ਆਂਦਾ ਜਾਂਦਾ ਸੀ ਸਟੋਰ ਤੇ ਬਸ ਕਰ ਮਾੜੀ ਜੀ ਗੱਲ ਤੋਂ ਬੈਸ ਸਹੀ ਆਇਆ ਹਾਂ ਨੇ ਕਹਿ ਵੀ ਤੂੰ ਭਾਈ ਤੈਨੂੰ ਬਾਰਖਾਂ ਦਾ ਤੇ ਲੈ ਲੈ ਤੇ ਸਾਡੇ ਤੇ ਡੇੜੇ ਖੋਈ ਨੇ ਤੇ ਬਸ ਇੱਥੋਂ ਹੀ ਨੇ ਚੱਕੇ ਭੜੀ ਮਾਰਤੀ ਉਹ ਵੀ ਕਸਟਮ ਲੱਗੇ ਆਗੇ ਸੀਗੇ ਉਹਨਾਂ ਰੋਲਰ ਪਾਇਆ ਪੁਸੀ ਰਿਪੋਰਟ ਨੂੰ ਕਰ ਕੀਤੀ ਪੁਲਿਸ ਦੋਮੈਂਟਾਂ ਤੇ ਪੁਲਿਸ ਆ ਗਈ ਜਦੋਂ ਸਾਡਾ ਬੰਡਾ ਗਿਆ ਉਹ ਤੋਂ ਜਾਂਦਿਆਂ ਨੂੰ ਬਸ ਓ ਟਿੱਕਾ ਪਿਆ ਸੀ ਪੁਲਿਸ ਨੇ ਫਿਰ ਸਭ ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ ਹਲ ਤਾਂ ਕੋਈ ਨਹੀਂ ਕੁਝ ਨਹੀਂ ਆ ਉਹਨਾਂ ਸਾਰਾ ਕੁਝ ਪੁਲਿਸ ਨੇ ਆਪਣੇ ਕੰਟਰੋਲ 'ਚ ਕੀਤਾ ਉਹਨਾਂ ਨੇ ਪੁੱਛਿਓ ਕਿਚ ਕਰਕੇ ਫਿਰ ਅਗਲੀ ਕਾਰਵਾਈ ਕਰਨੀ ਬਾਡੀ ਬੁੱਡੀ ਦੀ ਨਹੀਂ ਹਲਤਕਾ ਹੁਣ ਜਾਣਗੇ ਸਵੇਰੇ ਦਿਨ ਚੜੇਗਾ ਜਾਂ ਸੋੜੇ ਰਾਤ ਉੱਤੇ ਫਿਰ ਦਿਨ ਚੜੇਗਾ ਤੇ ਮੈਂ ਹੁਣ ਮੁੰਡੇ ਨਾਲ ਗੱਲ ਕੀਤੀ ਹੈ ਕਹਿੰਦੇ ਵੀ ਸਵੇਰੇ ਦਿਨ ਚੜਦਾ ਤੇ ਫਿਰ ਹੀ ਕਰਦਿਆਂ ਕਾਰਵਾਈ ਪੁੱਛਦੇ ਪੁੱਛਣ ਮਿਲਦੀ ਹੈ ਹਾਂਜੀ